ਸਿਹਤ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਪੇਟ ਵਿੱਚ ਵਾਰ-ਵਾਰ ਗੈਸ ਬਣਦੀ ਹੈ, ਪੇਟ ਹਮੇਸ਼ਾ ਭਰਿਆ ਭਰਿਆ ਰਹਿੰਦਾ ਹੈ ਜਾਂ ਫਿਰ ਪੇਟ ਹਮੇਸ਼ਾ ਕਸਿਆ ਕਸਿਆ ਟਾਈਟ ਰਹਿੰਦਾ ਹੈ, ਕੁਝ ਵੀ ਖਾਣ ਦਾ ਦਿਲ ਨਹੀਂ ਕਰਦਾ, ਵਾਰ-ਵਾਰ ਖੱਟੇ ਡਕਾਰ ਆਉਂਦੇ ਹਨ ਜਾਂ ਫਿਰ ਗੈਸ ਨਿਕਲਦੀ ਰਹਿੰਦੀ ਹੈ, ਤਾਂ ਦੋਸਤੋ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਇੱਕ ਬਹੁਤ ਹੀ ਸੌਖਾ ਕਾਰਗਰ ਘਰੇਲੂ ਇਲਾਜ ਦੱਸਾਂਗੇ, ਜਿਸ ਦਾ ਇਸਤੇਮਾਲ ਕਰਕੇ ਤੁਸੀਂ ਸਾਰੀਆਂ ਪੇਟ ਸੰਬੰਧੀ ਸਮੱਸਿਆਵਾਂ ਤੋਂ ਪੰਜ ਮਿੰਟ ਦੇ ਅੰਦਰ ਅੰਦਰ ਛੁਟਕਾਰਾ ਪਾ ਲਓਗੇ। ਤਾਂ ਬਿਨਾਂ ਕਿਸੇ ਦੇਰੀ ਤੋਂ ਨੁਸਖਾ ਤੁਹਾਨੂੰ ਦੱਸਦੇ ਹਾਂ। ਦੋਸਤੋ, ਇਸ ਨੁਸਖੇ ਨੂੰ ਬਣਾਉਣ ਲਈ ਜਿਹੜੀ ਚੀਜ਼ ਦੀ ਲੋੜ ਤੁਹਾਨੂੰ ਸਭ ਤੋਂ ਪਹਿਲਾਂ ਪਏਗੀ ਉਹ ਹੈ ਸੌਂਫ। ਪੇਟ ਦੇ ਲਈ ਸੌਂਫ ਬਿਲਕੁਲ ਦਵਾਈ ਦੀ ਤਰ੍ਹਾਂ ਕੰਮ ਕਰਦਾ ਹੈ। ਇਹ ਸਾਡੇ ਪੇਟ ਨਾਲ ਜੁੜੀਆਂ ਲਗਭਗ ਸਾਰੀਆਂ ਬਿਮਾਰੀਆਂ ਨੂੰ ਦੂਰ ਕਰਦਾ ਹੈ। ਸੌਂਫ ਵਿੱਚ copper, potassium, calcium, zinc, manganese, magnesium, vitamin C, iron, selenium ਬਹੁਤ ਹੀ ਚੰਗੀ ਮਾਤਰਾ ਵਿੱਚ ਪਾਏ ਜਾਂਦੇ ਹਨ। ਸੌਂਫ ਕਬਜ਼ ਦੀ ਸਮੱਸਿਆ ਨੂੰ ਦੂਰ ਕਰਦਾ ਹੈ, ਭੋਜਨ ਨੂੰ ਪਚਾਉਂਦਾ ਹੈ, ਗੈਸ ਲਈ। ਦੋਸਤੋ, ਤੁਸੀਂ ਥੋੜੇ ਜਿਹੇ ਸੌਂਫ ਲੈ ਕੇ ਉਹਨਾਂ ਨੂੰ ਬਾਰੀਕ ਪੀਸ ਲੈਣਾ ਹੈ। ਅਸੀਂ ਸੌਂਫ ਨੂੰ ਬਿਲਕੁਲ ਬਾਰੀਕ ਪੀਸ ਲਿਆ ਹੈ। ਹੁਣ ਤੁਸੀਂ ਕੀ ਕਰਨਾ ਹੈ, ਇੱਕ ਖਾਲੀ ਕੌਲੀ ਲੈਣੀ ਹੈ ਤੇ ਇੱਕ ਚਮਚ ਸੌਂਫ ਦੇ ਪਾਊਡਰ ਦਾ ਲੈ ਕੇ ਤੁਸੀਂ ਖਾਲੀ ਕੌਲੀ ਵਿੱਚ ਪਾਉਣੀ ਹੈ। ਦੂਸਰੀ ਚੀਜ਼ ਜੋ ਤੁਸੀਂ ਇਸ ਨੁਸਖੇ ਵਿੱਚ ਮਿਲਾਉਣੀ ਹੈ ਉਹ ਹੈ ਨਿੰਬੂ ਦਾ ਰਸ। ਅੱਧਾ ਨਿੰਬੂ ਲੈ ਕੇ ਉਸ ਦਾ ਰਸ ਤੁਸੀਂ ਸੌਂਫ ਦੇ ਪਾਊਡਰ ਵਿੱਚ ਮਿਲਾਉਣਾ ਹੈ ਤੇ ਚਮਚ ਨਾਲ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਦੋਸਤੋ, ਹੁਣ ਤੁਸੀਂ ਇੱਕ ਗਿਲਾਸ ਤਾਜ਼ਾ ਗੁਨਗੁਨਾ ਪਾਣੀ ਲੈਣਾ ਹੈ ਤੇ ਇੱਕ ਚਮਚ ਇਸ ਨੁਸਖੇ ਦਾ ਲੈ ਕੇ ਤੁਸੀਂ ਪਾਣੀ ਵਿੱਚ ਮਿਲਾ ਦੇਣਾ ਹੈ ਤੇ ਚੰਗੀ ਤਰ੍ਹਾਂ ਨੁਸਖੇ ਨੂੰ ਪਾਣੀ ਵਿੱਚ ਮਿਕਸ ਕਰ ਲੈਣਾ ਹੈ। ਦੋਸਤੋ, ਆਖਰੀ ਚੀਜ਼ ਜੋ ਤੁਸੀਂ ਇਸ ਨੁਸਖੇ ਵਿੱਚ ਮਿਲਾਉਣੀ ਹੈ ਉਹ ਹੈ ਕਾਲਾ ਨਮਕ। ਤਿੰਨ ਤੋਂ ਚਾਰ ਚੁਟਕੀਆਂ ਕਾਲਾ ਨਮਕ ਦੀਆਂ ਲੈ ਕੇ ਤੁਸੀਂ ਇਸ ਨੁਸਖੇ ਵਾਲੇ ਪਾਣੀ ਵਿੱਚ ਮਿਲਾ ਦੇਣੀਆਂ ਹਨ। ਇਸੇ ਤਰ੍ਹਾਂ ਪੇਟ ਦੀ ਹਰ ਸਮੱਸਿਆ ਨੂੰ ਦੂਰ ਕਰ ਦੇਣ ਵਾਲਾ ਸਾਡਾ ਦੇਸੀ ਇਲਾਜ ਬਣ ਕੇ ਤਿਆਰ ਹੋ ਜਾਵੇਗਾ। ਦੋਸਤੋ, ਜੇਕਰ ਤੁਹਾਨੂੰ ਵਾਰ-ਵਾਰ ਗੈਸ ਬਣਦੀ ਹੈ, ਪੇਟ ਹਮੇਸ਼ਾ ਭਰਿਆ ਭਰਿਆ ਰਹਿੰਦਾ ਹੈ, ਕਸਾਵਟ ਮਹਿਸੂਸ ਹੁੰਦੀ ਹੈ, ਭੁੱਖ ਨਹੀਂ ਲੱਗਦੀ, ਕੁਝ ਵੀ ਖਾਣ ਦਾ ਦਿਲ ਨਹੀਂ ਕਰਦਾ, ਤਾਂ ਤੁਸੀਂ ਸਾਡੇ ਦੱਸੇ ਹੋਏ ਤਰੀਕੇ ਨਾਲ ਨੁਸਖੇ ਨੂੰ ਬਣਾ ਲੈਣਾ ਹੈ ਤੇ ਖਾਣਾ ਖਾਣ ਤੋਂ ਅੱਧਾ ਘੰਟਾ ਬਾਅਦ ਤੁਸੀਂ ਘੁੱਟ-ਘੁੱਟ ਕਰਕੇ ਇਸ ਨੁਸਖੇ ਨੂੰ ਪੀਣਾ ਹੈ। ਧਿਆਨ ਰੱਖਣਾ ਹੈ ਕਿ ਤੁਸੀਂ ਇਸ ਨੁਸਖੇ ਦਾ ਸੇਵਨ ਭੋਜਨ ਖਾਣ ਤੋਂ ਅੱਧਾ ਘੰਟਾ ਬਾਅਦ ਕਰਨਾ ਹੈ। ਤੁਸੀਂ ਤੁਰੰਤ ਹੀ ਮਹਿਸੂਸ ਕਰੋਗੇ ਕਿ ਤੁਹਾਡੇ ਪੇਟ ਅੰਦਰ ਮੌਜੂਦ ਗੰਦੀ ਗੈਸ ਪੂਰੀ ਤਰ੍ਹਾਂ ਬਾਹਰ ਨਿਕਲ ਜਾਵੇਗੀ, ਤੁਹਾਡਾ ਪੇਟ ਬਿਲਕੁਲ ਹਲਕਾ ਹੋ ਜਾਵੇਗਾ। ਜੇਕਰ ਤੁਹਾਨੂੰ ਭੁੱਖ ਨਹੀਂ ਲੱਗਦੀ ਤਾਂ ਭੁੱਖ ਲੱਗਣ ਲੱਗੇਗੀ, ਵਾਰ-ਵਾਰ ਥੋੜੀ-ਥੋੜੀ ਗੈਸ ਨਿਕਲਣ ਦੀ ਸਮੱਸਿਆ ਵੀ ਦੂਰ ਹੋ ਜਾਵੇਗੀ, ਤੁਹਾਡਾ ਪੇਟ ਬਿਲਕੁਲ ਹਲਕਾ ਹੋ ਜਾਵੇਗਾ, ਭਾਰੀਪਨ ਕਸਾਵਟ ਬਿਲਕੁਲ ਖਤਮ ਹੋ ਜਾਵੇਗੀ। ਦੋਸਤੋ, ਇਹ ਬਹੁਤ ਹੀ ਕਾਰਗਰ ਘਰੇਲੂ ਨੁਸਖਾ ਹੈ। ਇਸ ਨੁਸਖੇ ਦਾ ਸੇਵਨ ਕਰਕੇ ਪੇਟ ਨਾਲ ਜੁੜੀਆਂ ਲਗਭਗ ਸਾਰੀਆਂ ਬਿਮਾਰੀਆਂ ਤੋਂ ਕੁਝ ਹੀ ਮਿੰਟਾਂ ਵਿੱਚ ਛੁਟਕਾਰਾ ਮਿਲ ਜਾਂਦਾ ਹੈ। ਤੁਸੀਂ ਘਰ ਵਿੱਚ ਹੀ ਬਣਾ ਕੇ ਇਸ ਨੁਸਖੇ ਦਾ ਸੇਵਨ ਜ਼ਰੂਰ ਕਰੋ। ਸੋ ਇਹ ਸੀ ਸਾਡੀ ਅੱਜ ਦੀ ਜਾਣਕਾਰੀ। ਇਸੇ ਤਰ੍ਹਾਂ ਹੋਰ ਸੌਖੇ ਘਰੇਲੂ ਅਸਰਦਾਰ ਨੁਸਖੇ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ।